ਠੀਕ ਆ। ਈਵਨ ਅਸੀਂ ਟੀਚਰਸ ਕੋਲੇ ਗਏ, ਅਸੀਂ ਟੀਚਰ, ਸਰ ਤੁਸੀਂ ਸੁਣ ਲਓ, ਅਸੀਂ ਟੀਚਰਸ ਕੋਲੇ ਗਏ, ਟੀਚਰ ਸਾਨੂੰ ਕਹਿ ਰਹੇ ਨੇ ਵੀ ਅਸੀਂ ਬ੍ਰੇਕਫਾਸਟ ਕਰਕੇ ਸੋਣਾ, ਕਿ ਇਦਾਂ ਦੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ। ਨਹੀਂ ਸਰ, ਤੁਸੀਂ ਸਰ ਮਾਫੀ ਸਰ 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 ਜਿਹੜੇ ਫਿਰ ਤੁਸੀਂ ਮਾਫੀ ਕਾਹਤੋਂ ਦਵੋ? ਜਿਹੜੇ ਟੀਚਰ ਨੇ ਕਿਹਾ, ਤੁਹਾਨੂੰ ਤਾਂ ਮਾਫੀ ਉਸ ਤੋਂ ਚਾਹੀਦੀ ਹੈ ਨਾ। ਨਹੀਂ ਨਹੀਂ ਸਰ, ਤੁਸੀਂ ਤਾਂ ਸਾਡੇ ਤੁਹਾਨੂੰ thank you ਤਾਂ ਅਸੀਂ ਕਹਿੰਦੇ, ਤੁਸੀਂ ਸਾਡੀ
Rest assured, we will take appropriate action. Anything else, students ਦੀ ਕੋਈ ਹੋਵੇ ਜੀ ਗੱਲ?
ਮੈਨੇਜਮੈਂਟ ਨਾਲ ਗੱਲ ਕਰਨੀ
ਜੀ, ਤੁਸੀਂ ਕਰ ਲਓ ਫਿਰ ਗੱਲ।
Sir, principal ma'am ਤੇ ਮੈਨੇਜਮੈਂਟ।
As well.
तीनों कॉलेजेस की प्रिंसिपल और मैनेजमेंट के साथ बच्चे बात
ਆ ਤਾਂ ਇਨਵੈਸਟੀਗੇਸ਼ਨ ਦੇ ਵਿੱਚ ਸੀਗੇ। We will all sit together and then come out with the decision of putting up more cameras. Putting up means covering all the angles. So ਅਗਰ ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਕਿ ਨਹੀਂ, ਮੈਨੇਜਮੈਂਟ is
sir, please ਇੱਕ ਵਾਰ ਨੀਚੇ ਆ ਕੇ ਬੱਚਿਆਂ ਨਾਲ ਗੱਲ
ਫਿਰ ਕਰ ਲਓ ਗੱਲ ਜੀ ਤੁਸੀਂ। ਠੀਕ। ਸਬ ਡਿਵੀਜ਼ਨ ਦਾਖਾ ਦੇ ਥਾਣਾ ਜੋਧਾ ਵਿਖੇ ਸਰਾਭਾ ਪਿੰਡ ਦੇ ਵਿੱਚ ਜੋ ਮਹਾਨ ਸ਼ਹੀਦ ਕਰਤਾਰ ਸਿੰਘ ਸਰਾਭਾ ਨਰਸਿੰਗ ਕਾਲਜ ਹੈ, ਉੱਥੋਂ ਦੀ ਸਾਨੂੰ ਇੱਕ ਅੱਜ ਕੰਪਲੇਂਟ ਰਿਸੀਵ ਹੋਈ ਸੀਗੀ ਕਿ ਕੱਲ੍ਹ ਕਰੀਬ 6 ਵਜੇ ਇੱਕ ਲੜਕੀ ਆ ਜੋ ਨਰਸਿੰਗ ਕਾਲਜ ਦੇ ਵਿੱਚ ਪੜ੍ਹਦੀ ਹੈ, ਜਿਹਦਾ ਅਸੀਂ ਨਾਮ ਰਿਵੀਲ ਨਹੀਂ ਕਰ ਸਕਦੇ। ਉਹ ਲੜਕੀ ਜਦੋਂ ਸ਼ਾਮ ਨੂੰ ਇੱਥੇ ਕੈਂਪਸ ਦੇ ਅੰਦਰ ਆਪਣੀ ਟਹਿਲ ਰਹੀ ਸੀ ਤਾਂ ਕੋਈ ਤਿੰਨ ਅਣਪਛਾਤੇ ਨੌਜਵਾਨ ਆਉਂਦੇ ਨੇ, ਜੋ ਕਿ ਉਸ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਸ ਵਿੱਚ ਉਸਦੇ ਜੋ ਅੱਪਰ ਕਲੋਥਸ ਆ ਉਹ ਵੀ ਪਾੜਦੇ ਨੇ ਅਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਦਾ ਕਿ ਬੰਦਾ ਆ ਰਿਹਾ ਤਾਂ ਉਸ ਤੋਂ ਉਹ ਨਿਕਲ ਜਾਂਦੇ ਨੇ। ਜਿਸ 'ਤੇ ਸਾਨੂੰ ਅੱਜ ਜਦੋਂ ਇਨਫੋਰਮੇਸ਼ਨ ਰਿਸੀਵ ਹੋਈ, ਤੁਰੰਤ ਸਾਡੇ ਕੰਸਰਨਡ SHO Jodhan, ਨਾਲ ਸਾਡੇ ਲੇਡੀ ਕਾਂਸਟੇਬਲ, ਨਾਲ ਸਾਡੀ ਹੋਰ CCTV ਦੇ ਪ੍ਰੋਫੈਸ਼ਨਲਸ, ਨਾਲ ਮੈਂ ਖੁਦ ਇੱਥੇ ਮੌਕੇ 'ਤੇ ਪਹੁੰਚਿਆ ਵਾਂ। ਲੜਕੀ ਦੀ ਸਟੇਟਮੈਂਟ ਲਈ ਜਾ ਰਹੀ ਹੈ। ਜੋ ਵੀ ਸਟੇਟਮੈਂਟ ਦੇ ਮੁਤਾਬਕ ਅਫੈਂਸ ਬਣੂਗਾ, ਜੋ ਕਿ BNS ਦੇ ਤਹਿਤ, ਉਸ ਦੇ ਤਹਿਤ ਅਨਨੋਨ ਦੇ ਖਿਲਾਫ ਪਰਚਾ ਰਜਿਸਟਰ ਕੀਤਾ ਜਾ ਰਿਹਾ ਵਾ। ਪਰਚਾ ਰਜਿਸਟਰ ਕਰਨ ਤੋਂ ਬਾਅਦ ਸਾਡੀ ਇਨਵੈਸਟੀਗੇਸ਼ਨ ਕੰਟੀਨਿਊਟੀ ਦੇ ਵਿੱਚ ਹੈ। ਸਾਨੂੰ ਕਾਫੀ ਵਾਈਟਲ ਕਲੂਜ਼ ਵੀ ਮਿਲੇ ਨੇ ਅਤੇ ਬਹੁਤ ਜਲਦੀ ਅਸੀਂ ਜੋ ਇਸ ਦੇ ਵਿੱਚ ਮੇਨ ਕਲਪ੍ਰਿਟ ਆ, ਉਸ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸਰ, ਲੜਕੀ ਦੀ ਹਾਲਤ ਕਿੱਦਾਂ ਦੀ ਹੈ?
ਲੜਕੀ ਦੀ ਹਾਲਤ ਠੀਕ ਹੈ ਜੀ, ਨਾਰਮਲ।
ਸਰ, ਜਿਹੜੀ ਲੜਕੀ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਲੋਕਲ ਹੈ ਜਾਂ ਬਾਹਰੋਂ ਕਿਤੋਂ ਆਈ ਸ਼ਹਿਰ?
ਨਹੀਂ, ਅਸੀਂ ਉਹਦੀ ਕੋਈ ਵੀ ਆਇਡੈਂਟੀਟੀ ਰਿਵੀਲ ਨਹੀਂ ਕਰ ਸਕਦੇ ਜੀ, ਅਤੇ ਉਹ ਇੱਥੋਂ ਦੀ ਸਟੂਡੈਂਟ ਆ ਜੀ।
ਤੇ ਸਰ, ਉਹ ਇਕੱਲੀ ਸੀਗੀ ਜਾਂ ਕੋਈ ਹੋਰ?
ਉਹ ਇਕੱਲੀ ਸੀ ਉਸ ਟਾਈਮ ਜੀ, ਇਕੱਲੀ ਟਹਿਲ ਰਹੀ ਸੀ ਜੀ।
ਤੇ ਸਰ, ਇਹਦੇ 'ਚ ਪਤਾ ਲੱਗਿਆ ਜਿਨ੍ਹਾਂ ਨੇ ਜਿਹੜੇ ਮੁੰਡੇ ਸੀਗੇ ਲੋਕਲ ਇੱਥੇ ਦੇ ਸੀਗੇ?
ਉਹ ਲੋਕਲ ਸੀਗੇ ਜਾਂ
ਹਜੇ ਮੁਕੱਦਮਾ ਅਨਨੋਨ ਦੇ ਖਿਲਾਫ ਆ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਹੁਤ ਜਲਦੀ ਉਹਨਾਂ ਦੀ ਪਛਾਣ ਕਰ ਲਈ ਜਾਊਗੀ।
ਸਰ, ਸਟੂਡੈਂਟਸ ਦੀ ਸਿਕਿਉਰਿਟੀ ਲਈ ਕੋਈ ਕਾਲਜ ਵਾਲਿਆਂ ਨੂੰ ਵੀ ਕਿਹਾ ਗਿਆ ਵਾ ਕਿ ਕੁਛ ਸ਼ਾਮ ਦੇ ਟਾਈਮ ਕਹਿੰਦੇ ਵੀ ਉਰੇ ਸਿਕਿਉਰਿਟੀ ਦੀ ਥੋੜ੍ਹੀ ਕਮੀ ਰਹਿੰਦੀ ਹੈ?
ਬਿਲਕੁਲ ਜੀ, ਕਾਲਜ ਕਿਉਂਕਿ ਕੈਂਪਸ ਦੇ ਅੰਦਰ ਹੋਇਆ ਵਾ, ਕੈਂਪਸ ਦੇ ਅੰਦਰ ਬਾਹਰੋਂ ਪੁਲਿਸ ਦਾ, ਕਿਉਂਕਿ it's a female college, ਕੋਈ ਪੁਲਿਸ ਦੀ ਇੰਟਰਫੇਰੈਂਸ ਤਾਂ ਨਹੀਂ ਹੁੰਦੀ ਗੀ। ਬਟ ਅਸੀਂ ਕੈਂਪਸ ਦੀ ਮੈਨੇਜਮੈਂਟ, ਪ੍ਰਿੰਸੀਪਲ ਸਾਹਿਬ, ਹਸਪੀਟਲ ਦੇ ਸੁਪਰਡੈਂਟ ਸਾਹਿਬ, ਬਾਕੀ ਕਾਲਜਸ ਦੇ ਪ੍ਰਿੰਸੀਪਲ ਸਾਹਿਬ, ਸਾਰਿਆਂ ਨੂੰ ਸਲਾਹ ਦਿੱਤੀ ਆ ਕਿ ਕੈਂਪਸ ਦੇ ਵਿੱਚ ਸਿਕਿਉਰਿਟੀ ਬੀਫ ਅਪ ਕੀਤੀ ਜਾਵੇ ਅਤੇ ਦੂਸਰਾ ਵੱਧ ਤੋਂ ਵੱਧ CCTV cameras ਵਧਾਏ ਜਾਣ ਤਾਂ ਕਿ ਕੋਈ ਵੀ ਇਹੋ ਜਿਹੀ ਘਟਨਾ ਹੁੰਦੀ ਹੈ ਉਹ ਕੈਦ ਹੋ ਜੇ ਅਤੇ ਜਿਵੇਂ ਵੀ ਕੋਈ ਇਹੋ ਜਿਹਾ ਕ੍ਰਿਮੀਨਲ ਅਫੈਂਸ ਸਾਹਮਣੇ ਆਉਂਦਾ ਵਾ, ਉੱਥੇ ਅਸੀਂ ਬੰਦੇ ਆਇਡੈਂਟੀਫਾਈ ਕਰਨ ਦੇ ਵਿੱਚ ਸੌਖਾ ਹੋਵੇ। ਬਾਕੀ ਅਸੀਂ ਵੀ ਇੱਥੇ ਗਰਲਸ ਕਾਲਜ ਹੋਣ ਕਰਕੇ ਬਾਹਰ ਗਸ਼ਤ ਰਹਿੰਦੀ ਹੈ, ਬਟ ਇਹ ਇੰਸੀਡੈਂਟ ਕਾਲਜ ਦੇ ਵਿੱਚ ਅੰਦਰ ਸੀਗਾ, ਸੋ ਇਹਦੇ ਬਾਰੇ ਮੈਨੇਜਮੈਂਟ ਹੀ ਦੱਸ ਸਕਦੀ ਹੈ, ਬਟ ਉਹਨਾਂ ਨੂੰ ਅਸੀਂ ਸਲਾਹ ਜ਼ਰੂਰ ਦਿੱਤੀ ਹੈ ਕਿ ਇੱਥੇ ਸਿਕਿਉਰਿਟੀ ਵਧਾਈ ਜਾਵੇ ਜੀ।
ਸਰ, ਇਹ ਜਿਹੜੀ ਜੋ ਹੋਇਆ, ਇਹ ਕੱਲ੍ਹ ਹੋਇਆ ਜਾਂ ਅਰਲੀ ਮਾਰਨਿੰਗ ਹੋਇਆ?
ਇਹ ਕੱਲ੍ਹ ਸ਼ਾਮ ਜੀ 6 ਵਜੇ ਦੇ ਕਰੀਬ।
ਤੇ ਸਰ, ਪੁਲਿਸ ਨੂੰ ਇਨਫੋਰਮੇਸ਼ਨ ਕਦੋਂ ਮਿਲੀ ਇਹ?
ਪੁਲਿਸ ਨੂੰ ਇਨਫੋਰਮੇਸ਼ਨ ਅੱਜ ਮਿਲੀ ਹੈ ਜੀ।
ਸਰ, ਕਾਰਨ ਇਹ ਲੇਟ ਕਿਉਂ ਇਨਫੋਰਮੇਸ਼ਨ?
ਗਰਲਸ ਦੱਸ ਰਹੀਆਂ ਕਿ ਉਹਨਾਂ ਨੇ ਜੀ ਸਿੱਧਾ ਪੁਲਿਸ ਨੂੰ ਤੱਕ ਰੀਚ ਨਹੀਂ ਕੀਤੀ।
ਜੀ।
ਗਰਲਸ ਨੇ ਇਸ ਇੰਸੀਡੈਂਟ ਨੂੰ ਮੈਨੇਜਮੈਂਟ ਦੇ ਵਿੱਚ ਧਿਆਨ ਦੇ ਵਿੱਚ ਰਹਿੰਦਾ ਅਤੇ ਮੈਨੇਜਮੈਂਟ ਨੇ ਸਾਨੂੰ ਇਹ ਅੱਜ ਦੱਸਿਆ ਜੀ ਇੰਸੀਡੈਂਟ ਬਾਰੇ।
ਸਰ, ਇਹਦੇ 'ਚ ਕੋਈ ਸੀਸੀਟੀਵੀ, ਜਿਸ ਜਗ੍ਹਾ 'ਤੇ ਹੋਇਆ ਉੱਥੇ ਸੀਸੀਟੀਵੀ ਲੱਗੇ ਸੀਗੇ ਕੋਈ?
ਇਹ ਹਜੇ ਆਇਡੈਂਟੀਫਾਈ ਕਰ ਰਹੇ ਹਾਂ ਜੀ, ਇਹਦੇ ਬਾਰੇ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ, ਤੁਹਾਨੂੰ ਇਹਦੇ ਬਾਰੇ ਨਹੀਂ ਦੱਸ ਸਕਦੇ ਜੀ।
ਠੀਕ ਹੈ ਸਰ, thank you.